Sarbjit sangrurvi ਦੀ ਰਚਨਾ। ਵੱਧਦੀ ਦਿਨੋਂ ਦਿਨ ਜਾਂਦੀ ਜਿਹੜੀ ਮਹਿੰਗਾਈ ਏ, ਵੱਧਦੀ ਜਾਂਦੀ ਦਿਨੋਂ ਦਿਨ ਜਿਹੜੀ ਮਹਿੰਗਾਈ ਏ, ਕੁਝ ਹੱਦ ਤੱਕ ਜ਼ਿੰਮੇਵਾਰ ਸਰਕਾਰ, ਕੁਝ ਹੱਦ ਤੱਕ ਜ਼ਿੰਮੇਵਾਰ ਸਰਕਾਰ। ਦਿਨੋਂ ਦਿਨ ਵੱਧਦੀ ਜਾਂਦੀ ਜਿਹੜੀ ਮਹਿੰਗਾਈ ਏ। ਟੈਕਸਾਂ ਤੇ ਟੈਕਸਾਂ ਨਿੱਤ ਲਾਈ ਜਾਂਦੇ ਨੇ, ਟੈਕਸਾਂ ਤੇ ਟੈਕਸ ਨਿੱਤ ਲਾਈ ਜਾਂਦੇ ਨੇ, ਜਨਤਾ ਨੂੰ ਭੁੱਲ ਜਾਂਦੇ ਇਹ ਨੇਤਾ ਸਰਕਾਰ, ਜਨਤਾ ਨੂੰ ਭੁੱਲ ਜਾਂਦੇ ਇਹ ਨੇਤਾ ਸਰਕਾਰ। ਸੁੱਖ ਸਹੂਲਤਾਂ ਆਪਣੇ ਲਈ ਕਰ ਲੈਂਦੇ, ਸੁੱਖ ਸਹੂਲਤਾਂ ਆਪਣੇ ਲਈ ਕਰ ਲੈਂਦੇ।